25 ਸਾਲ ਕਰਾਂਗੇ ਰਾਜ ਆਣ ਦਾ ਹਾਲ ਦੇਖ ਲੋ ਕੀ ਹੋਇਆ ਪਿਆ ਉਹ ਉਹਨੂੰ ਗਾਲਾਂ ਕੱਢੀ ਜਾਂਦਾ ਉਹ ਉਹਨੂੰ ਗੱਡੀ ਜਾਂਦਾ ਪਹਿਲੀ ਵਾਰ ਹੋ ਰਿਹਾ ਹੈ ਹਿਸਟਰੀ ਚ ਜਲੰਧਰ ਚ ਤੱਕੜੀ ਕਿਸੇ ਹੋਰ ਕੋਲੇ ਆ ਸੁਖਵੀਰ ਬਾਦਲ ਬਸਪਾ ਦੀ سپورਟ ਕਰ ਰਿਹਾ ਹਾਥੀ ਨੂੰ ਪਹਿਲੀ ਵਾਰ ਤੱਕੜੀ ਹਾਥੀ ਚ ਤੁਲੀ ਆ ਜਾਂ ਹਾਥੀ ਤੱਕੜੀ ਚ ਤੁਲੇ ਮੈਂ ਤੁਹਾਨੂੰ ਕਹਿੰਦਾ ਰ ਮੇਰੇ ਬੱਤੀ ਦੰਦ ਨੇ ਓਏ ਮੇਥੋਂ ਨਾ ਕਹਿਆ ਕਰੋ ਕੁਛ ਕੱਲਾਂ ਸੱਚੀਆਂ ਹੋ ਜਾਂਦੀਆਂ ਨੇ ਜੀ ਬਾਬੇ ਨਾਨਕ ਦੀ ਤੱਕੜੀ ਕਹਿ ਕੇ ਬਾਬੇ ਨਾਨਕ ਦੀ ਬਾਣੀ ਰੋਲਦੀ ਆਜਾ ਤਾਂ ਦੇਊਗਾ ਭਾਈ ਉਹਦੀ ਚੱਕੀ ਜਿਹੜੀ ਐ ਉਹ ਚੱਲਦੀ ਥੋੜੀ ਜੀ ਹੌਲੀ ਐ ਪਰ ਪੀਂਦੀ ਬਹੁਤ ਬਰੀਕ ਐ ਉਹ ਪਰਮਾਤਮਾ ਵਾਲੀ ਚੱਕੀ ਆ ਪੀਦੀ 25 ਸਾਲ ਕਰਾਂਗੇ ਰਾਜਾਂ ਦਾ ਹਾਲ ਦੇਖ ਲੋ ਕੀ ਹੋਇਆ ਪਿਆ ਉਹ ਉਹਨੂੰ ਗਾਣਾ ਕੱਢੀ ਜਾਂਦਾ ਉਹ ਉਹਨੂੰ ਗੱਡੀ ਜਾਂਦਾ ਪਹਿਲੀ ਵਾਰ ਹੋ ਰਿਹਾ ਹੈ ਹਿਸਟਰੀ 'ਚ ਜਲੰਧਰ 'ਚ ਤੱਕੜੀ ਕਿਸੇ ਹੋਰ ਕੋਲੇ ਐ ਸੁਖਵੀਰ ਬਾਦਲ ਬਸਪਾ ਦੀ ਸਪੋਰਟ ਕਰ ਰਿਹਾ ਹਾਥੀ ਨੂੰ ਪਹਿਲੀ ਵਾਰ ਤੱਕੜੀ ਹਾਥੀ ਚ ਤੁਲੀ ਆ ਜਾਂ ਹਾਥੀ ਤੱਕੜੀ ਚ ਤੁਲਿਆ ਦੱਸੋ ਆ ਹਾਲਤ ਹੋ ਗਈ ਇਹਨਾਂ ਦੀ ਮੈਂ ਤੁਹਾਨੂੰ ਕਹਿੰਦਾ ਰਿਹਾ ਮੇਰੇ ਬੱਤੀ ਦੰਦ ਨੇ ਓਏ ਮੈਥੋਂ ਨਾ ਕਹਾਇਆ ਕਰੋ ਕੁਛ ਗੱਲਾਂ ਸੱਚੀਆਂ ਹੋ ਜਾਂਦੀਆਂ ਨੇ 2019 ਜਦੋਂ ਮੈਂ ਇਥੋਂ MP ਲੜ ਰਿਹਾ ਸੀ ਮੈਨੂੰ ਪੱਤਰਕਾਰ ਕਹਿੰਦੇ ਕਾਲੀਦਾਰ ਹੋਰ ਕੀ ਕਹਿਣਾ ਚਾਹੋਗੇ ਮੈਂ ਕਿਹਾ ਜੀ 1920 ਚ ਸ਼ੁਰੂ 2019 ਚ ਖਤਮ 99 ਸਾਲਾ ਲੀ ਜ ਮੈਂ ਕਿਹਾ ਖਤਮ ਤਾਂ 19 ਚ ਹੀ ਹੋ ਗਏ ਸੀ ਉਹ ਜਿਵੇਂ ਸੱਪ ਮਾਰਨ ਤੋਂ ਪਹਿਲਾਂ ਜ਼ਹਿਰ ਜਾਨੀ ਕੋਲ ਦਾ ਪੂਛ ਜੀ ਹਿਲਦੀ ਰਹਿੰਦੀ ਹੈ ਉਹ 2-3 ਸਾਲ ਲੱਗ ਗਿਆ ਉਹ ਨਿਬੜ ਗਿਆ ਕੰਮ ਹੋ ਗਿਆ ਕੰਮ ਕਾਰਨ ਭਗਵੰਤ ਮਾਨ ਨਹੀਂ ਹੈਗਾ ਕਰਨ ਲੋਕ ਵੀ ਨਹੀਂ ਹੈਗੇ ਕਾਰਨਾ ਗੁਰੂ ਹੈ ਜਿਹਦੀ ਬਾਣੀ ਰੋਲੀ ਇਹਨਾਂ ਨੇ ਜੀ ਬਾਬੇ ਨਾਨਕ ਦੀ ਤੱਕੜੀ ਕਹਿ ਕੇ ਬਾਬੇ ਨਾਨਕ ਦੀ ਬਾਣੀ ਰੋਲਤੀ ਸਜਾ ਤਾਂ ਦੇਊਗਾ ਬਈ ਉਹਦੀ ਚੱਕੀ ਜਿਹੜੀ ਹੈ ਜਲਦੀ ਥੋੜੀ ਜੀ ਹੌਲੀ ਐ ਪਰ ਪੀਂਦੀ ਬਹੁਤ ਬਰੀਕ ਐ ਉਹ ਪਰਮਾਤਮਾ ਵਾਲੀ ਚੱਕੀ ਆ ਪੀਤੀ ਕਰ ਲਓ ਹੁਣ ਗੱਲ ਇੱਕ ਦੂਜੇ ਨਾਲ ਗਾਲੋ ਗਾਲੀ ਹੋਏ ਪਏ ਨੇ 6 ਮਤਲਬ ਜੇ ਬੀਬਾ ਹਰ ਸਿਮਰਤ ਵਾਲੀਆਂ ਵੋਟਾਂ ਕੱਢਦੀਏ ਟੋਟਲ ਵੋਟਾਂ ਹੀ 6-7% ਨੇ ਪਈਆਂ ਨੇ ਉਹ ਚੰਦੂ ਮਾਦਰੇ ਹੋਰੀ ਲੱਗੇ ਹੋਇਆ ਉਧਰੋਂ ਵੇ ਸਾਨੂੰ ਮਰਵਾਤ ਆਏ ਨੇ ਹੁਣ ਕੀ ਰਹਿ ਗਿਆ ਇਦਰੋਂ ਇਹ ਕਹਿੰਦਾ ਮੈਂ ਮੈਂ ਨਾ ਮੈਂ ਪ੍ਰਧਾਨ ਹ ਹਜੇ ਵੀ ਪ੍ਰਧਾਨ ਗਿਆ ਨਹੀਂ ਛੱਡਦੇ ਹੱਦ ਆ ਯਾਰ ਰੱਸੀ ਜੜ ਗਈ ਬਲ ਨਹੀਂ ਗਿਆ ਉਹ ਗੱਲ ਹੈ ਸੋ ਇਹਨਾਂ ਨੇ ਆਪਾਂ ਨੂੰ ਲੁੱਟਿਆ ਕੁੱਟਿਆ ਇਹਨੇ ਪੰਜਾਬ ਨੂੰ ਬਰਬਾਦ ਕਰਨ 'ਚ ਕੋਈ ਅਸਰ ਨਹੀਂ ਛੱਡੀ